Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਾਡੇ ਨਾਲ ਗਾਇਕ ਵੀ ਨੇ ਤੇ ਸਾਡੇ ਪਹਿਲੇ ਪਰਮ ਪੂਜੀਏ ਭਗਤ ਸਵਰਗੀ ਸ਼੍ਰੀ ਨੱਥੂ ਰਾਮ ਜੀ, ਉਹਨਾਂ ਦੇ ਪੋਤਰੇ, ਜੋ ਕਿ ਇਹ ਇੱਧਰ ਦੇਖ ਰਹੇ ਨੇ, ਉਹਨਾਂ ਦੇ ਪੜਪੋਤਾ ਜੀ ਨੇ ਭਗਤ ਨੱਥੂ ਰਾਮ ਜੀ, ਜਿਨ੍ਹਾਂ ਨੂੰ ਅਸੀਂ ਬਹੁਤ ਛੋਟੇ ਹੁੰਦਿਆਂ ਸੁਣਿਆ। ਉਸ ਪਰਿਵਾਰ ਦੇ ਨਾਲ ਇਹ ਹਿਤੇਸ਼ ਨਈਅਰ ਜੀ ਉਸ ਜਿਹੜੀ ਲੜੀ ਨੂੰ ਅੱਗੇ ਪਹੁੰਚਾ ਰਹੇ ਨੇ। ਸੋ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਜੀ। ਇਹ ਫਗਵਾੜੇ ਤੋਂ ਵਿਸ਼ੇਸ਼ ਤੌਰ ਤੇ ਜਿਹੜਾ ਇਸ ਸੰਘ ਦੇ ਨਾਲ ਆਉਂਦੇ ਨੇ। ਭਾਵੇਂ ਇਹਨਾਂ ਨੂੰ ਕੁਛ ਸਿਹਤ ਪੱਖੋਂ ਥੋੜ੍ਹੀ ਜਿਹੀ ਪ੍ਰੋਬਲਮ ਹੈ, ਪਰ ਇਹਨਾਂ ਦਾ ਬਾਬਾ ਜੀ ਦੇ ਵਿੱਚ ਇੰਨਾ ਵਿਸ਼ਵਾਸ ਹੈ, ਕਹਿੰਦੇ ਵੀ ਮੈਂ ਜਾਣਾ ਜ਼ਰੂਰ ਆ, ਭਾਵੇਂ ਇਹਨਾਂ ਨੂੰ ਡਾਕਟਰ ਨੇ ਮਨਾ ਕੀਤਾ। ਇਹ ਕਹਿੰਦੇ ਸਭ ਤੋਂ ਵੱਡੀ ਤਾਕਤ ਜਿਹੜੀ ਠੀਕ ਕਰਨੇ ਵਾਲੀ ਹੈ ਉਹ ਪੌਣਾਹਾਰੀ ਹੈ, ਮੈਂ ਉਹਦੇ ਦਰਬਾਰ 'ਤੇ ਜ਼ਰੂਰ ਜਾਣਾ। ਸੋ ਤੁਹਾਡੇ ਨਾਲ ਇਸ ਚਾਲੇ ਦੇ ਸੰਬੰਧੀ ਗੱਲ ਕਰਾਵਾਂਗੇ ਹਿਤੇਸ਼ ਕੁਮਾਰ ਜੀ ਨਈਅਰ ਫਗਵਾੜੇ ਵਾਲੇ।
ਜੈ ਬਾਬੇ ਦੀ। ਸੰਗਤਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਜੈ ਬਾਬਾ ਜੀ ਦੀ। ਇੱਦਾਂ ਸੀ, ਮੈਂ ਸਪਾਈਨ ਦਾ ਆਪਰੇਟ ਕਰਾਇਆ ਵੀਹ ਦਿਨ ਪਹਿਲਾਂ, ਜਸਟ ਪੰਜ ਦਿਨ ਚਾਰ ਦਿਨ ਪਹਿਲਾਂ ਹੀ ਮੇਰੇ ਸਟਿਚ ਖੁੱਲ੍ਹੇ ਆ। ਡਾਕਟਰ ਸਾਹਿਬ ਨੇ ਮਨਾ ਕੀਤਾ ਸੀ, ਮੈਂ ਕਿਹਾ ਮੈਂ ਭਾਰ ਵਗੈਰਾ ਨਹੀਂ ਚੱਕੂੰਗਾ, ਉੱਥੇ ਤਾਂ ਮੈਂ ਜਾਣਾ ਹੀ ਜਾਣਾ, ਉਹਨਾਂ ਨੇ ਮੈਨੂੰ ਬੁਲਾਇਆ ਹੋਇਆ ਵਾ, ਠੀਕ ਆ ਨਾ। ਬਾਕੀ ਮੈਂ ਹੋਰ ਸੰਗ ਨਾਲ ਵੀ ਗਿਆ ਵਾਂ, ਮੈਂ ਪਰਸਨਲ ਵੀ ਜਾਂਦਾ ਰਿਹਾ। ਜਿੰਨੀ ਸਾਦਗੀ ਮੈਨੂੰ ਵਿਜੇ ਭਗਤ ਨਾਲ ਦੇ ਵਿੱਚ ਦੇਖੀ ਆ, ਕਿਸੇ ਨੂੰ ਕੁਛ ਨਹੀਂ ਕਹਿਣਾ, ਜਿਹਦਾ ਦਿਲ ਕਰਦਾ ਜਿੱਦਾਂ ਦੀ ਭੇਟ ਗਾਣੀ ਜਿੱਦਾਂ ਵੀ ਗਾਓ, ਬਹੁਤ ਵਧੀਆ। ਇਹ ਸਾਡੇ ਰਾਹੁਲ ਕਪਾਨੀਆ ਜੀ, ਸਾਡਾ ਭਾਂਜਾ ਵੀ ਆ ਤੇ ਦੋਹਤਾ ਵੀ ਆ ਸਾਡਾ, ਬੜੀ ਡਟ ਕੇ ਸੇਵਾ ਕਰਦਾ ਵਾ। ਆ ਸਾਰੇ ਸਾਡੇ ਸੇਵਾਦਾਰ ਆ, ਇਹਨਾਂ ਦੇ ਸਹਿਯੋਗ ਨਾਲ ਕੋਈ ਤਨ ਦੀ ਸੇਵਾ ਕਰਦਾ, ਕੋਈ ਮਨ ਦੀ ਤੇ ਕੋਈ ਧਨ ਦੀ। ਇਹ ਸਾਰਾ ਇਕੱਠਾ ਹੋ ਕੇ, ਇੱਧਰ ਆਜੋ, ਇਹ ਸਾਰਾ ਇਕੱਠਾ ਹੋ ਕੇ ਇੱਕ ਸੰਗ ਬਣ ਜਾਂਦਾ ਵਾ, ਠੀਕ ਆ ਨਾ। ਬਾਕੀ ਬਹੁਤ ਹੀ ਜਾਣੀ ਪਿਆਰਾ ਉਹਦੇ ਨਾਮ ਦਾ ਨਸ਼ਾ ਹੋਇਆ ਪਿਆ ਵਾ ਦਿਲ। ਬਾਕੀ ਸਾਡੇ ਪੰਚ ਸਾਹਿਬ ਵੀ ਆਏ ਆ ਰੱਕੜਾਂ ਦੇ, ਇਹ ਸਰਬਸੰਮਤੀ ਨਾਲ ਪੰਚ ਬਣੇ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਬਾਕੀ ਬਾਬਾ ਬਾਲਕ ਨਾਥ ਜੀ ਨੂੰ ਦੇਖ ਕੇ ਤਾਂ ਮੈਂ ਇੱਕੋ ਗੱਲ ਕਹੂੰਗਾ, किसी के कान में हीरा, किसी के नाक में हीरा, किसी के नाक में हीरा, किसी के हार में हीरा, हमें हीरो के मतलब क्या, हमारा यार ही हीरा। ਦੂਜੀ ਗੱਲ, ਪੌਣਾ ਹਰੀ ਬਾਬਾ ਜੀ ਸਾਰਿਆਂ ਨੂੰ ਰੱਜ ਕੇ ਰਜਾਣ। ਇੱਕ ਨਵਾਂ ਸ਼ਹਿਰ ਸਰਗਰਮੀਆਂ ਦੀ ਬਹੁਤ ਬਹੁਤ ਧੰਨਵਾਦ, ਜਿਹੜੇ ਧਾਰਮਿਕ ਪ੍ਰੋਗਰਾਮ, ਹੋਰ ਵੀ ਸਮਾਜਿਕ ਪ੍ਰੋਗਰਾਮ ਹੋਣ, ਕੁਛ ਕਿਸੇ ਤਰ੍ਹਾਂ ਦੀ ਖਬਰ ਹੋਵੇ, ਪਹਿਲਾਂ ਪਹੁੰਚਦੇ ਆ। ਇਹ ਬਹੁਤ ਹੀ ਸੱਚੇ ਸੁੱਚੇ ਤਰੀਕੇ ਨਾਲ ਪ੍ਰੈਸ ਨੂੰ ਚਲਾ ਰਹੇ ਨੇ, ਠੀਕ ਹੈ ਨਾ? ਇਹ ਨਹੀਂ ਕਿ ਵਿਊ ਲੈਣ ਦੇ ਚੱਕਰ 'ਚ ਕੋਈ ਖਬਰ ਨੂੰ ਮਸਾਲਾ ਲਾ ਦੇਣਾ, ਉਹ ਕੁਛ ਨਹੀਂ। ਪਰਦੇਸੀ ਸਾਹਿਬ ਨਾਲ ਮੇਰੀ ਗੱਲ ਹੋ ਰਹੀ ਸੀ ਅੱਜ, ਕਹਿੰਦੇ ਮੈਂ ਤੁਹਾਡੇ ਦਾਦੇ ਨੂੰ ਦਿਨ ਸੁਣ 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 ਕੇ ਇੱਥੇ ਤੱਕ ਪਹੁੰਚਿਆ ਵਾਂ। ਤੇ ਮੈਂ ਕਿਹਾ ਅਸੀਂ ਵੀ ਛੋਟੇ ਹੁੰਦੇ ਤੁਹਾਨੂੰ ਸੁਣ ਸੁਣ ਕੇ ਮਾੜੇ ਮੋਟੇ ਗਾਣ ਜੋਗੇ ਹੋ ਗਏ। ਬਾਕੀ ਇੱਥੇ ਲੰਗਰ ਪੱਕ ਰਿਹਾ ਵਾ, ਇੱਧਰ ਕੈਮਰਾ ਮਾਰੋ ਮਾੜਾ ਜਿਹਾ। ਦੇਖੋ ਲੰਗਰ ਪੱਕ ਰਹੇ ਆ, ਰੋਟ ਬਣ ਰਹੇ ਆ, ਸਬਜ਼ੀਆਂ ਬਣ ਰਹੀਆਂ ਵਾ। ਇਹ ਬਾਬਾ ਜੀ ਦੀਆਂ ਪਿਆਰੀਆਂ ਸੰਗਤਾਂ ਇਸ ਟਾਈਮ ਤਾਂ ਸਾਰੇ ਆਪਣੇ ਰੂਮ ਦੇ ਵਿੱਚ ਵਾ, ਹੋਰ ਘੰਟੇ ਕੁ ਦੇ ਇੱਥੇ ਰੌਣਕ ਮੇਲਾ ਪੂਰਾ ਹੋਣਾ ਵਾ। ਮੈਂ ਤੁਹਾਨੂੰ ਕਿਹਾ ਉਹਦੇ ਨਾਮ ਦਾ ਨਸ਼ਾ, ਉਹ ਵਾਹ ਵਾਹ ਤੇਰੇ ਰੰਗ ਜੋਗੀਆ, ਵਾਹ ਵਾਹ ਤੇਰੇ ਰੰਗ, ਝੂਠੇ ਰੰਗ ਦੀ ਲੋੜ ਨਾ ਕੋਈ, ਆਪਣੇ ਰੰਗ ਵਿੱਚ ਰੰਗ ਜੋਗੀਆ, ਆਪਣੇ ਰੰਗ ਵਿੱਚ ਰੰਗ। ਬਾਕੀ ਬਹੁਤ ਬਹੁਤ ਧੰਨਵਾਦ। ਜ਼ਿਆਦਾ ਮੈਂ ਗੱਲ ਨਹੀਂ ਕਰੂੰਗਾ, ਮੇਰੀ ਵੀ ਸਿਹਤ ਠੀਕ ਨਹੀਂ, ਪਰ ਮੇਰੇ ਦਿਲ ਦੀ ਇੱਕ ਤਮੰਨਾ ਸੀ ਇਹਨਾਂ ਦੇ ਚੈਨਲ ਦੇ ਉੱਪਰ ਆ ਕੇ ਗੱਲ ਕਰਾਂ। ਬਹੁਤ ਬਹੁਤ ਪਿਆਰ ਭਰੀ ਜੈ ਬਾਬੇ ਦੀ।
ਅ, ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਦੇ ਦਰਬਾਰ ਤੇ ਇੱਧਰ ਆ ਜਾਓ ਜੀ, ਇੱਧਰ। ਅ, ਸਰਦਾਰ ਚੂੜ ਸਿੰਘ ਜੀ ਰੱਕੜ, ਜਿਹੜੇ ਕਿ ਉਮਰ ਉਹਨਾਂ ਦੀ ਅੱਸੀ ਸਾਲ ਹੈ ਦੱਸਿਆ ਇਹਨਾਂ ਨੇ। ਸੋ ਇਸ ਦਰਬਾਰ ਦੇ ਉੱਤੇ ਹਰ ਸਾਲ ਆਉਂਦੇ ਨੇ ਸ਼ਰਧਾ ਪੂਰਵਕ। ਅ, ਵਿਦੇਸ਼ਾਂ ਤੋਂ ਵੀ ਬਾਬਾ ਜੀ ਦੀ ਕਿਰਪਾ ਨਾਲ ਵਿਦੇਸ਼ ਵਿੱਚ ਸੈੱਟ ਨੇ ਤੇ ਵਿਦੇਸ਼ਾਂ ਤੋਂ ਵੀ ਜਿਹੜੇ ਅ, ਆ ਰਹੇ ਨੇ। ਇਹਨਾਂ ਦੇ ਨਾਲ ਅਸੀਂ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਜੀ। ਹਾਂਜੀ,
ਹਾਂਜੀ,
ਚਾਲੇ ਬਾਰੇ ਦੱਸਿਓ।
ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਇਹ ਪੈਂਹਠਵਾਂ ਚਾਲਾ ਹੈ ਜੀ ਆਪਣੀ ਸੰਗਤ ਦਾ, ਰੱਕੜਾਂ ਢਾਹਾ ਤੋਂ ਪੈਂਹਠਵਾਂ ਚਾਲਾ ਹੈ। ਬਾਕੀ ਸਾਰੀ ਸੰਗਤ ਦੇ ਨਾਲ ਮਤਲਬ।
ਅ, ਤੁਸੀਂ ਸਾਡੇ ਨਾਲ ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਥੋੜ੍ਹਾ ਜਿਹਾ ਅ, ਪੁਰਾਣੇ ਚਾਲੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਪੁਰਾਣੇ ਚਾਲੇ ਬਾਰੇ ਤਾਂ ਜੇ ਅੱਜ ਕੱਲ੍ਹ ਦੀ ਪੀੜ੍ਹੀ ਦੇ ਵਿੱਚ ਤੁਸੀਂ ਲੈਣਾ ਹੋਵੇ ਤਾਂ ਤੁਰ ਕੇ ਆਉਂਦੇ ਸੀ, ਅੱਠਵੇਂ ਦਿਨ ਵਾਪਸ ਵਾਪਸੀ ਹੁੰਦੀ ਸੀ, ਅੱਠ ਦਿਨ ਲੱਗ ਜਾਂਦੇ ਸੀ, ਚਾਰ ਆਉਣ ਨੂੰ, ਚਾਰ ਜਾਣ ਨੂੰ,
ਅੱਛਾ ਜੀ, ਅੱਠ ਦਿਨ ਲੱਗ ਜਾਂਦੇ ਸੀਗੇ। ਅੱਛਾ ਜੀ, ਮਤਲਬ ਸਾਰੀ ਬਾਟ ਤੁਰੇ ਰਹਿਣਾ ਜੀ।
ਤੁਰੇ ਰਹਿਣਾ ਜੀ।
ਅੱਛਾ ਜੀ,
ਤੁਰ ਕੇ ਮਤਲਬ ਜਿੱਥੇ ਦੁਪਹਿਰਾ ਹੋ ਗਿਆ ਉੱਥੇ ਰੋਟੀ ਬਣਾਉਣੀ, ਉੱਥੇ ਖਾ ਕੇ ਫਿਰ ਚੱਲ ਆਪਣੀ।
ਰੋਟੀਆਂ ਫਿਰ ਆਪਣੀਆਂ, ਜਿੱਦਾਂ ਹੁਣ ਜਿੱਦਾਂ ਹੁਣ ਅੱਜ ਅਸੀਂ ਦੇਖ ਰਹੇ ਹਾਂ ਲੰਗਰ ਤਿਆਰ ਹੋ।
ਆ ਹੁਣ ਤਾਂ ਲੰਗਰ ਲਾਉਂਦੇ ਆ ਜੀ, ਇੱਦਾਂ ਹੀ ਆਪਣਾ ਸਮਾਨ ਆਪਣੇ ਕੋਲ ਹੁੰਦਾ ਸੀ, ਸਾਰੇ ਅੱਠਾਂ ਦਿਨਾਂ ਦਾ ਰਾਸ਼ਨ ਸਿਰ ਦੇ ਉੱਤੇ ਪੰਡਾ ਬੰਨ੍ਹ ਕੇ ਚੱਲ ਪੈਣਾ।
ਅੱਛਾ ਜੀ, ਅੱਛਾ ਜੀ, ਆਪਣੀ ਰੋਟੀ ਤਿਆਰ ਕਰਨੀ। ਅੱਛਾ ਜੀ, ਕੋਈ ਪੁਰਾਣੀ ਯਾਦ ਸਾਨੂੰ ਦੱਸੋ ਜਿਹੜੀ ਸਾਡੀ ਨਵੀਂ ਪੀੜ੍ਹੀ ਨੂੰ, ਅਹ ਕਿਉਂਕਿ ਤੁਸੀਂ ਬਹੁਤ ਪੁਰਾਣੇ ਆ ਰਹੇ ਆ ਸੇਵਾਦਾਰ ਆ, ਜਿਹੜੀ ਤੁਸੀਂ ਹਜੇ ਤੱਕ ਵੀ ਉਹ ਗੱਲ ਨਹੀਂ ਭੁੱਲੇ ਹੋ, ਕੋਈ ਪੁਰਾਣੀ ਗੱਲ ਤਾਜ਼ਾ ਕਰਾਓ ਸਾਨੂੰ।
ਬਸ। ਪੁਰਾਣੀ ਗੱਲ ਤਾਂ ਅਸੀਂ ਚਾਲਾ ਹੀ ਨਹੀਂ, ਜਿਹੜਾ ਪੈਦਲ ਦਾ ਨਜ਼ਾਰਾ ਸੀਗਾ ਉਹੀ ਨਹੀਂ ਭੁੱਲ ਸਕਦੇ।
ਅੱਛਾ ਜੀ, ਤੇ ਜਿ
ਜਿਸ ਵੇਲੇ ਫਿਰ ਮਤਲਬ ਆ ਟਰੱਕੀਆਂ ਦਾ ਕੰਮ ਚੱਲਿਆ, ਟਰੱਕਾਂ ਦਾ ਆ ਗਿਆ, ਮਤਲਬ ਉਹ ਤੋਂ ਬਾਅਦ ਹੌਲੀ ਹੌਲੀ।
ਫਿਰ ਮ- ਫਿਰ ਟਰੱਕਾਂ ਵਿੱਚ ਆਉਣ ਲੱਗ ਪਏ।
ਹਾਂ, ਪਹਿਲਾਂ ਟਰੱਕ ਹੀ ਇੱਕ ਛੋਟੀ ਜਿਹੀ ਹੁੰਦੀ ਸੀਗੀ। ਪਹਿਲਾਂ ਖੱਚਰ ਦੇ ਉੱਤੇ ਸਮਾਨ ਲਿਆਉਂਦੇ ਹੁੰਦੇ ਸੀ, ਖੱਚਰ ਦੇ ਉੱਤੇ ਜਿਹੜਾ ਲੰਗਰ ਦਾ ਸਮਾਨ ਆਉਂਦਾ ਸੀ, ਮਤਲਬ ਆਪ ਤੁਰ ਕੇ,
ਅੱਛਾ ਜੀ, ਖੱਚਰਾਂ। ਅੱਛਾ ਅੱਛਾ ਜੀ, ਆ ਅੱਛਾ ਜੀ। ਤੇ ਆਪ ਫਿਰ ਤੁਰ ਕੇ ਆਣਾ, ਤੇ ਸ- ਜਿੱਧਰੋਂ ਹੁਣ ਬੱਸਾਂ ਨਹੀਂ ਉਸੇ ਰਸਤੇ ਤੋਂ?
ਮਤਲਬ ਅਸੀਂ ਨਿਗ- ਸਿੱਧੇ ਨਿਗਾਹੇ ਨੂੰ ਆ ਕੇ ਬੋਟ ਬੈਠ ਕੇ, ਖੱਚਰ ਵੀ ਬੋਟ ਦੇ ਵਿੱਚ ਵੜ ਕੇ ਨਠੈਣੀ ਨੂੰ ਆਉਂਦੇ ਸੀ।
ਅੱਛਾ ਜੀ। ਇਹ ਜਿੱਦਾਂ ਹੁਣ ਪਹਿਲੀ ਸੰਗਤ ਸੀਗੀ ਔਰ ਹੁਣ ਦੀ ਸੰਗਤ ਆਪਾਂ ਦੇਖਦੇ ਹਾਂ, ਤੁਸੀਂ ਪਹਿਲੀ ਸੰਗਤ ਵੀ ਦੇਖੀ ਆ, ਹੁਣ ਦੀ ਵੀ ਦੇਖਦੀ ਆ।
ਹੁਣ ਦੀ ਸੰਗਤ ਔਰ ਹੁਣ ਦੀ ਵੀ ਦੇਖੇ,
ਵੈਸੇ ਤਾਂ ਸੰਗਤ ਚਲੋ ਰੱਬ ਦਾ ਰੂਪ ਹੁੰਦੀ ਆ, ਹਾਂ, ਪਰ ਜਿੱਦਾਂ ਹੁਣ ਕਹਿੰਦੇ ਨੇ ਅ, ਇੱਥੇ ਆ ਕੇ ਰੌਲਾ ਪੈ ਜਾਂਦਾ ਜੀ ਸਾਨੂੰ ਕਮਰੇ ਚਾਹੀਦੇ ਆ, ਜੇ ਉਹ ਮਤਲਬ ਹਾਂ ਉਸ ਵੇਲੇ ਤਾਂ।
ਉਹ ਤਾਂ ਇੱਕੋ ਹੀ ਰੂਪ ਹੈ ਰੱਬ ਦੇ ਬਾਬੇ ਦਾ। ਉਹ ਉਸ ਵੇਲੇ ਕੋਈ ਇੱਦਾਂ ਦੀ ਨਵੀਂ ਤਾਜ਼ੀ ਗੱਲ ਨਾ ਸੀ।
ਅੱਛਾ ਜੀ,
ਉਸ ਵੇਲੇ ਆਪਣਾ ਕੱਪੜਾ ਵਿਛਾਉਣਾ, ਸਾਰੇ ਇਕੱਠੇ ਪੈਂਦੇ ਸੀ।
ਹੁਣ ਮਤਲਬ ਹੁਣ ਵਰਗਾ ਹਾਂ ਚਾਹੀਦਾ।
ਹੁਣ ਜਿਹੜੇ ਅੱਡ ਪਏ, ਮੈਨੂੰ ਆਹ ਕਮਰਾ ਚਾਹੀਦਾ, ਮੈਨੂੰ ਉਹ ਚਾਹੀਦਾ, ਹੁਣ ਇਹ ਚੀਜ਼ਾਂ ਹੈ ਜਿਹੜੀਆਂ ਸਹੂਲਤਾਂ ਜਿਹੜਾ।
ਐ ਤੁਸੀਂ ਇਹ ਦੱਸੋ, ਜਿਹੜੀ ਸੰਗਤ ਬਾਬਾ ਜੀ ਦੇ ਦਰਬਾਰ ਤੇ ਆ ਰਹੀ ਆ, ਉਹਨਾਂ ਨੂੰ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਸੁਨੇਹਾ ਦੇਣਾ ਚਾਹੁੰਦਾ ਜੀ ਮੈਂ ਤਾਂ ਵੀ ਜੇ ਬਾਬਾ ਜੀ ਦੇ ਦਰਬਾਰ 'ਤੇ ਕੋਈ ਵੀ ਰੂਪ ਹੈ, ਨਿਗਾਹੇ ਵਾਲੇ ਦਾ ਆ, ਬਾਬੇ ਦਾ ਆ, ਬਾਬੇ ਨਾਨਕ ਦਾ ਦਰਬਾਰ ਹੈ, ਤੁਸੀਂ ਆਪਣੇ ਦਿਲੋਂ ਆਉਣਾ ਤਾਂ ਭਾਵੇਂ ਤੁਰ ਕੇ ਆਓ ਜਾਂ ਮਤਲਬ ਪਿਆਰ ਨਾਲ ਆਓ, ਕਿਸੇ ਵੀ ਦਰਬਾਰ 'ਤੇ ਸ਼ਰਧਾ ਹੋਣੀ ਚਾਹੀਦੀ, ਪਿਆਰ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਕਿਸੇ ਕਿਸੇ ਵੀ ਦਰਬਾਰ ਤੇ ਜਾਓ, ਮਤਲਬ ਸ਼ਰਧਾ ਹੋਣੀ ਚਾਹੀਦੀ। ਠੀਕ ਹੈ ਜੀ, ਸੋ ਧੰਨਵਾਦ ਜੀ। ਇਹ ਸਨ ਸਾਡੇ ਚੂਰ ਸਿੰਘ ਜੀ ਰੱਖੜਾ। ਹੁਣ ਤੁਹਾਡੀ ਗੱਲਬਾਤ ਅਸੀਂ ਕਰਾਵਾਂਗੇ ਡਾਕਟਰ ਕੌਸ਼ਲ ਨਈਅਰ ਜੀ ਉਹਨਾਂ ਨਾਲ। ਅਹ ਇਹ ਵੀ ਬੜੇ ਪੁਰਾਣੇ ਨੇ, ਬਾਬਾ ਜੀ ਦੇ ਬੜੇ ਪੁਰਾਣੇ ਸੇਵਾਦਾਰ ਨੇ, ਬਾਬਾ ਜੀ ਦੇ ਦਰਬਾਰ ਤੇ ਆਉਂਦੇ ਨੇ। ਅਹ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਡਾਕਟਰ ਕੌਸ਼ਲ ਨਈਅਰ ਜੀ, ਪਹਿਲਾਂ ਤਾਂ ਸਾਨੂੰ ਇਸ ਵਾਰਸ਼ਿਕ ਚਾਲੇ ਦੀ ਜਾਣਕਾਰੀ ਦਿਓ।
ਜੈਕਾਰਾ ਪਾਉਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ।
ਇਹ ਬਾਬਾ ਜੀ ਦਾ ਪੈਂਹਠਵਾਂ ਵਾਰਸ਼ਿਕ ਚਾਲਾ ਬੜੇ ਸੰਗਤਾਂ ਦੇ ਸਹਿਯੋਗ ਨਾਲ ਪੂਰਨ ਹੋਣ ਜਾ ਰਿਹਾ ਹੈ। ਮੈਨੂੰ ਅਜੇ ਤੱਕ ਯਾਦ ਹੈ, ਪਹਿਲਾਂ ਬਚਪਨ ਤੋਂ ਅਸੀਂ ਕਦੋਂ ਪਹਿਲਾਂ ਤੁਰ ਕੇ ਆਇਆ ਕਰਦੇ ਸੀ। ਮੈਨੂੰ ਦੋ ਚਾਲੇ ਆਪਾਂ ਤੁਰ ਕੇ ਵੀ ਦਿੱਤੇ ਆ।
ਤੁਸੀਂ ਵੀ ਤੁਰ ਕੇ ਆਏ ਜੀ?
ਹਾਂਜੀ, ਦੋ ਚਾਲੇ ਤੁਰ ਕੇ ਦਿੱਤੇ ਜੀ।
ਜਿੱਦਾਂ ਸਾਡੇ ਪਹਿਲਾਂ ਸਾਡੇ ਸੇਵਾਦਾਰ ਅ, ਸਾਡੇ ਨਾਲ ਬਖਤਾਵਰ ਸਿੰਘ ਜੀ ਆਏ ਨੇ।
ਹਾਂਜੀ
ਅ, ਬਖਤਾਵਰ ਸਿੰਘ ਜੀ ਆ ਜਾਓ ਜਰਾ ਇੱਧਰ ਆ ਜਾਓ। ਬਖਤਾਵਰ ਸਿੰਘ ਜੀ ਇਹ ਵੀ ਪੁਰਾਣੇ ਸੇਵਾਦਾਰ ਨੇ, ਇਹਨਾਂ ਨੂੰ ਵੀ ਨਾਲ ਡਾਕਟਰ ਕੌਸ਼ਲ ਸਾਹਿਬ ਦੇ ਖੜੇ ਕਰਦੇ ਆ। ਅੱਛਾ ਜੀ, ਤੁਸੀਂ ਵੀ ਦੋ ਸਾਲ ਜਾਣੀ ਪੈਦਲ ਚੱਲ ਕੇ ਆਏ?
ਹਾਂਜੀ
ਹਾਂ ਹਾਂ। ਆ ਜਿੱਦਾਂ ਉਹਨਾਂ ਨੇ ਦੱਸਿਆ ਸਾਡੇ ਪਹਿਲਾਂ ਚੂੜ ਸਿੰਘ ਰੱਖੜ ਜੀ, ਜਿਹੜੇ ਕਿ ਦੱਸਿਆ ਉਹਨਾਂ ਨੇ ਅੱਸੀ ਸਾਲ ਦੀ ਉਮਰ ਕਹਿੰਦੇ ਹੋ ਗਈ ਉਹਨਾਂ ਦੀ, ਮਤਲਬ ਇੰਨੀ ਦੇਰ ਹੋ ਗਈ ਉਹਨਾਂ ਨੂੰ ਬਾਬਾ ਜੀ ਦੇ।
ਹਾਂਜੀ ਹਾਂਜੀ।
ਤੁਸੀਂ ਵੀ ਦੋ ਸਾਲ ਤੁਰ ਕੇ ਆਏ?
ਦੋ ਸਾਲ ਤੁਰ ਕੇ ਆਏ ਜੀ।
ਅੱਛਾ ਜੀ।
ਤਾਂ ਨਿਗਾਹ ਪੀਰ ਆਉਂਦੇ ਸੀ, ਰਾਤ ਨੂੰ ਚੌਂਕੇ ਲੱਗਦੇ ਸੀਗੀਆਂ, ਬਹੁਤ ਮਜ਼ਾ ਆਉਂਦਾ ਸੀ। ਮਤਲਬ ਕਿ
ਉਸ ਵੇਲੇ ਦੀ ਕੋਈ ਯਾਦ ਸਾਡੇ ਜਿਹੜੀ ਨਵੀਂ ਪੀੜ੍ਹੀ ਆ ਉਹਨਾਂ ਨੂੰ ਦੱਸੋ ਥੋੜ੍ਹੇ ਜਿਹਾ।
ਮਤਲਬ ਪਰਸਾ ਰਾਮ ਵਗੈਰਾ ਢੋਲਕੀ ਇਸ ਤਰ੍ਹਾਂ ਵਜਾਉਂਦੇ ਕਿ ਢੋਲਕੀ ਫਟ ਜਾਂਦੀ ਸੀ ਬਸ।
ਅੱਛਾ, ਪਰਸਰਾਮ ਜੀ। ਅੱਛਾ ਜੀ, ਵਾਹ।
ਪਰਸਰਾਮ ਜੀ, ਪਰਸਰਾਮ ਜੀ ਤੱਕ ਸਾਨੂੰ ਯਾਦ ਆਉਂਦੇ ਆ।
ਅੱਛਾ ਜੀ,
ਬਾਜ ਫਿਰ ਉਹਨਾਂ ਦਾ ਲੜਕਾ ਸ਼ੀਰਾ ਵੀ ਬਹੁਤ ਅੱਛੀ ਢੋਲਕੀ ਵਜਾਉਂਦਾ ਸੀ।
ਅੱਛਾ ਜੀ।
ਚੈਨਾ ਭਗਤ ਹੁੰਦਾ ਸੀ, ਖੇਡਦਾ ਸੀ, ਬਾਬਾ ਦੀ ਲੋਰ ਆਉਂਦੀ ਸੀ, ਕਦੀ ਲਾਲਾ ਵਾਲੇ ਲੋਰ ਆਉਂਦੀ ਸੀ।
ਅੱਛਾ ਜੀ, ਅੱਛਾ ਜੀ, ਚੈਨਾ ਭਗਤ ਤੁਹਾਡੇ ਪਿੰਡ ਤੋਂ?
ਤੇ ਇੱਕ ਇੱਕ ਸਾਡੇ ਪਿੰਡ ਤੋਂ ਜੀ।
ਠੀਕ ਹੈ ਜੀ, ਅੱਛਾ ਜੀ।
ਇੱਕ ਅਜੇ ਵੀ ਨਜ਼ਾਰਾ ਹੁੰਦਾ ਸੀ, ਮਤਲਬ ਕਿ ਅਜੇ ਵੀ ਨਜ਼ਾਰਾ ਹੁੰਦਾ ਸੀ, ਇੱਕ ਖੇਡਦੇ ਸੀ, ਮਤਲਬ ਬਹੁਤ ਮਸਤੀ ਨਾਲ ਖੇਡਦੇ ਗਏ।
ਅੱਛਾ ਜੀ,
ਹੁਣ ਉੱਦਾਂ ਦੀਆਂ ਚੀਜ਼ਾਂ ਦੇਖੋ ਨਹੀਂ ਮਿਲਦੀਆਂ ਹੁਣ ਜਿਸ ਤਰ੍ਹਾਂ ਪਹਿਲਾਂ, ਜੋ ਪਹਿਲਾਂ ਮਤਲਬ ਲੋਕਾਂ ਵਿੱਚ ਇੱਕ ਬਹੁਤ ਜ਼ਿਆਦਾ ਜੋਸ਼ ਹੁੰਦਾ ਸੀ, ਠੀਕ ਹੈ, ਇੱਕ ਮਤਲਬ ਚਾਲੇ ਤੇ ਚੱਲੇ ਬਹੁਤ ਜ਼ਿਆਦਾ ਜੋਸ਼ ਹੁੰਦਾ ਸੀ।
ਠੀਕ ਹੈ ਜੀ। ਹੁਣ ਘੱਟ ਹੈ। ਠੀਕ ਹੈ, ਠੀਕ ਹੈ ਜੀ।
ਬਾਬਾ ਦੀ ਆਪਣੇ ਆਪ ਲੋਰ ਆਉਂਦੀ ਸੀ ਬਾਬੇ ਦੀ, ਮਤਲਬ ਕਿ ਉਹ ਚਾਲੀ ਚਾਲੀ ਮੈਂ ਕਿ ਕਮਾਂਦੀ, ਮਤਲਬ ਕਿ ਚਾਲੀ ਨਾਲ ਖੇਡਦੇ ਸੀ, ਪਤਾ ਹੀ ਨਹੀਂ ਲੱਗਦਾ ਸੀ ਮਤਲਬ ਕਿਸ ਤਰ੍ਹਾਂ ਕਿਸ ਤਰ੍ਹਾਂ ਚੱਲਦੇ ਆ, ਬਹੁਤ ਜ਼ਿਆਦਾ, ਮਤਲਬ ਬਹੁਤ ਜ਼ਿਆਦਾ।
ਅੱਛਾ ਜੀ,
ਤੇ ਪਹਿਲਾਂ ਤੁਰ ਕੇ, ਹਾਂਜੀ, ਪਹਿਲਾਂ ਨੰਗਾਹਾ ਪੀਰ ਰਾਤ, ਨੰਗਾਹਾ ਪੀਰ ਰਾਤ ਰੁਕਦੇ ਸੀ।
ਅੱਛਾ ਜੀ। ਇਹ ਹਾਂ ਹਾਂ, ਤੁਰ ਕੇ ਆਉਂਦੇ ਸੀ ਤੁਸੀਂ? ਹਾਂਜੀ। ਅੱਛਾ ਜੀ,
ਨੰਗਾਹਾ ਪੀਰ ਤੋਂ ਬਾਅਦ ਸ਼ਾਹ ਤਲਾਈ ਚੌਂਕੀ ਲੱਗਦੀ, ਬਾਬੇ ਚੌਂਕੀ ਲੱਗਦੀ ਸੀ। ਹਰ ਰੋਜ਼ ਰਾਤ ਨੂੰ ਚੌਂਕੀ ਲੱਗਣੀ, ਭੰਗੜੇ ਪਾਣੇ, ਧੂਣਾ ਲੱਗਣਾ ਅਚਾਨਕ ਗੰਗਾ ਤੇ, ਜਾਣ ਲੱਗੇ ਆਉਣ ਲੱਗੇ।
ਠੀਕ ਹੈ। ਤੁਸੀਂ ਤਾਂ ਫਿਰ ਬਹੁਤ ਛੋਟੇ ਹੋਣੇ ਜੀ ਉਸ ਵੇਲੇ।
ਉਸਲੇ ਬਹੁਤ ਛੋਟੇ ਸੀ, ਬਹੁਤ ਛੋਟੇ। ਅਤੇ ਹੌਲੀ ਹੌਲੀ ਫਿਰ ਟਰੱਕੀਆਂ ਸਟਾਰਟ ਹੋਈਆਂ ਜੀ, ਟਰੱਕੀਆਂ ਛੋਟੇ ਛੋਟੇ ਦਿਨ ਟਰੱਕੀਆਂ ਸਟਾਰਟ ਹੋਈਆਂ ਜੀ।
ਠੀਕ ਹੈ ਜੀ। ਅੱਛਾ, ਛੋਟੀਆਂ ਛੋਟੀਆਂ ਟਰੱਕੀਆਂ। ਅੱਛਾ ਜੀ, ਅੱਛਾ ਜੀ।
ਟਰੱਕੀਆਂ ਵਿੱਚ ਆਉਂਦੇ ਜਾਂਦੇ ਸੀ ਫਿਰ।
ਜੀ,
ਟਰੱਕੀਆਂ ਤੋਂ ਬਾਅਦ ਫਿਰ ਬੱਸਾਂ ਵੀ ਜਾਣੀਆਂ ਸ਼ੁਰੂ ਕੀਤੀਆਂ ਜੀ। ਪਹਿਲਾਂ ਤਿੰਨ ਬੱਸਾਂ ਆਉਂਦੀਆਂ ਸੀਗੀਆਂ।
ਠੀਕ ਹੈ। ਅੱਛਾ ਜੀ।
ਫਿਰ ਸਾਨੂੰ, ਮੈਨੂੰ ਅਜੇ ਤੱਕ ਯਾਦ ਹੈ, ਰਣਜੀਤ ਸਿੰਘ ਮਾਹਿਲ ਸਰ, ਰਣਜੀਤ ਸਿੰਘ ਮਾਹਿਲ ਜੋ ਕੈਨੇਡਾ ਜੀ, ਜੋ ਇਸ ਵੇਲੇ ਕੈਨੇਡਾ ਬੈਠੇ ਰਣਜੀਤ ਸਿੰਘ ਮਾਹਿਲ ਜੀ।
ਜੀ। ਰਣਜੀਤ ਸਿੰਘ ਕਿਹੜੇ ਕੈਨੇਡਾ? ਕੈਨੇਡਾ 'ਚ ਨੇ? ਅੱਛਾ ਜੀ, ਅੱਛਾ ਜੀ। ਜੀ।
ਅਸੀਂ ਇਕੱਠੇ ਕਲਾਸਮੇਟ ਸੀ, ਅਸੀਂ ਕਲਾਸਮੇਟ ਸੀ।
ਅੱਛਾ ਜੀ, ਉਹ ਤੁਹਾਡੇ ਕਲਾਸ ਫੈਲੋ ਨੇ।
ਹੁਣ ਰਣਜੀਤ ਸਿੰਘ ਉਹ ਵੀ ਉਹ ਮੇਰਾ ਕਜ਼ਨ ਹੈ ਜੀ, ਉਹ ਮੈਂ ਉਹ ਮੇਰੇ ਤੋਂ ਛੋਟਾ ਜੀ, ਅਤੇ ਉਹ ਵੀ ਬਾਹਰੋਂ ਵੀ ਕੈਨੇਡਾ ਹੀ ਆ।
ਤੇ ਅਨਲ ਕੁਮਾਰ ਨਈਅਰ? ਅੱਛਾ, ਕਜ਼ਨ ਨੇ, ਓਕੇ। ਅੱਛਾ ਜੀ, ਅੱਛਾ ਅੱਛਾ, ਉਹ ਵੀ ਬਾਹਰ ਨੇ? ਠੀਕ ਹੈ ਜੀ, ਅੱਛਾ ਜੀ। ਰਣਜੀਤ ਸਿੰਘ ਦੀ ਗੱਲ ਕਰ ਰਹੇ ਸੀ ਤੁਸੀਂ?
ਅਤੇ ਰਣਜੀ ਰਣਜੀਤ ਰਣਜੀਤ ਸਿੰਘ ਮਾਹਲ ਜੀ ਦੇ ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਹੈ।
ਹਾਂਜੀ, ਠੀਕ ਹੈ ਜੀ।
ਅੱਜ ਕੱਲ੍ਹ ਉਹਨੇ ਪੀਜ਼ਾ ਡਿਪੂ ਨਾਂ 'ਤੇ ਕੈਨੇਡਾ 'ਚ ਉਹਨਾਂ ਬਹੁਤ ਮਸ਼ਹੂਰ ਉਹਨਾਂ ਦਾ ਡਿਪੂ ਹੈ ਪੀਜ਼ਾ ਡਿਪੂ ਦੇ ਨਾਂ 'ਤੇ।
ਅੱਛਾ ਜੀ। ਜੀ।
ਤਰੇਹਠ ਕੇ ਪੈਂਹਠ ਉਹਨਾਂ ਦੀਆਂ ਫਰੈਂਚਾਈਜ਼ ਹੈ, ਜੋ ਕਿ ਬਹੁਤ ਧੂਮਧਾਮ ਨਾਲ ਚੱਲ ਰਹੀ ਹੈ, ਮਤਲਬ ਬਹੁਤ ਹਰ ਕੋਈ ਅਪਾਰ ਅਪਾਰ ਕਿਰਪਾ ਉਹਨਾਂ ਦੀ ਹੈ।
ਅੱਛਾ ਜੀ, ਵਾਹ ਵਾਹ, ਮਤਲਬ ਅਪਾਰ ਕਿਰਪਾ ਪੌਣਾਹਾਰੀ ਜੀ ਦੀ ਉਹਨਾਂ। ਠੀਕ ਹੈ।
ਅਤੇ ਹੁਣ ਜੋ ਬਾਬਾ ਜੀ ਦੀ ਬੱਸੇ ਸੇਵਾ ਹੋ ਰਹੀ ਹੈ, ਪਹਿਲਾਂ ਸੀ ਟਿਕਟਾਂ ਲੈਂਦੇ ਗਏ, ਜੋ ਟਿਕਟ ਦਾ ਖਰਚਾ ਆਉਂਦਾ ਸੀ।
ਅੱਛਾ ਜੀ। ਅੱਛਾ ਜੀ, ਅੱਛਾ ਜੀ।
ਹੁਣ ਰਣਜੀਤ ਨੇ ਕਿਹਾ ਨਹੀਂ, ਆਪਾਂ ਵੀ ਟਿਕਟਾਂ ਦੇ ਪੈਸੇ ਮੈਂ ਦਊਂਗਾ।
ਅੱਛਾ, ਮਤਲਬ ਫ੍ਰੀ ਬੱਸਾਂ ਲੈ ਕੇ ਆਨੇ ਹੋ ਹਰ ਸਾਲ ਜੀ?
ਫਿਰ ਇਹ ਬੱਸਾਂ ਰਣਜੀਤ ਰਣਜੀਤ ਲੈ ਕੇ ਆਉਂਦਾ ਜੀ।
ਤੇ ਹੁਣ ਕਿੰਨਵਾਂ ਚਾਲਾ ਜੀ ਤੁਹਾਡਾ?
ਹੁਣ ਟੋਟਲ ਪੈਂਹਠਵਾਂ ਚੱਲ ਹੈ ਜੀ, ਪੈਂਹਠਵਾਂ ਚੱਲ ਆ।
ਹੁਣ ਪੈਂਹਠਵਾਂ ਚਾਲਾ, ਵਾਹ ਜੀ ਵਾਹ। ਅੱਛਾ ਜੀ, ਹਾਂਜੀ ਹਾਂਜੀ।
ਰਣਜੀਤ ਦੀ ਗੱਲ ਮੈਂ ਦੱਸ ਰਿਹਾ ਸੀ, ਉਹਨੇ ਸਟਾਰਟ ਕਿੱਦਾਂ ਕੀਤੀ।
ਅੱਛਾ ਜੀ।
ਉਹ ਕਹਿੰਦਾ ਜਦੋਂ ਬਚਪਨ ਸੱਤਵੀਂ ਅੱਠਵੀਂ ਪੜ੍ਹਦਾ ਸੀ ਜਦੋਂ, ਉਸਲੇ ਬੱਸ ਦੀ ਟਿਕਟ ਦੇ ਪੈਸੇ ਦੇਣੇ ਹੁੰਦੇ ਸੀ।
ਅੱਛਾ ਜੀ। ਅੱਛਾ ਜੀ।
ਉਹ ਕਹਿੰਦਾ ਮੈਂ ਨਾਨੀ ਨੂੰ ਕਿਹਾ, ਨਾਨੀ ਕੋਲ ਰਹਿੰਦਾ ਸੀ, ਬਹੁਤ ਮਤਲਬ ਠੀਕ ਠਾਕ ਘਰ ਤੋਂ ਸੀ।
ਹਾਂ, ਨਾਨੀ ਦੇ, ਹਾਂ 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 ਹਾਂ, ਠੀਕ ਹੈ ਜੀ।
ਉਹ ਨਾਨੀ ਨੂੰ ਕਿਹਾ ਵੀ ਨਾਨੀ ਮੈਂ ਵੀ ਬਾਬੇ ਜਾਣਾ ਇਸ ਵਾਰ।
ਅੱਛਾ ਜੀ।
ਉਹ ਕਹਿੰਦੀ ਪੁੱਤ ਇੱਕੋ ਹੀ ਬੰਦਾ ਜ਼ਿਆਦਾ ਤਾਂ ਤੇਰਾ ਮਾਮਾ ਜਾਊਗਾ ਜਾਂ ਤੂੰ ਜਾਊਗਾ, ਵੀ ਸਾਡੇ ਕੋਲ ਇੰਨੇ ਪੈਸੇ ਨਹੀਂ ਹੈ ਵੀ ਟਿਕਟ ਦਿੱਤੀ ਲਈ ਸਕੇ।
ਅੱਛਾ ਜੀ। ਆਹੋ, ਠੀਕ ਹੈ, ਬਿਲਕੁਲ ਠੀਕ ਹੈ ਜੀ।
ਉਹਨੇ ਮਨ 'ਚ ਇੱਦਾਂ ਦੀ ਗੱਲ ਬੈਠੀ, ਉਹ ਕੈਨੇਡਾ ਜਾ ਕੇ ਦੇ ਸੈੱਟ ਹੋਇਆ। ਸਭ ਤੋਂ ਪਹਿਲਾਂ ਉਹਨੇ ਇਹ ਕੰਮ ਸਟਾਰਟ ਕੀਤਾ ਕਿ ਜੋ ਵੀ ਆਤੋਂ ਜਾਊਗੇ, ਕੋਈ ਬੰਦਾ ਕਿਰਾਏ ਦੇ ਬਾਝੋਂ ਰਹਿ ਨਹੀਂ ਸਕਦਾ, ਇਹ ਨਹੀਂ ਸੋਚੂਗਾ ਕਿ ਮੇਰੇ ਕੋਲ ਕਿਰਾਇਆ ਨਹੀਂ ਹੈ ਤੇ ਬਾਬਾ ਜੀ ਨੇ ਜਾਣਾ ਮੈਂ।
ਅੱਛਾ ਜੀ। ਵਾਹ ਜੀ ਵਾਹ। ਅੱਛਾ ਜੀ। ਵਾਹ ਜੀ ਵਾਹ ਜੀ ਵਾਹ।
ਉਹਨੇ ਬਾਬਾ ਜੀ ਦੀ ਮਤਲਬ ਬੱਸਾਂ ਦਾ ਕਿਰਾਇਆ ਦੇਣਾ ਸ਼ੁਰੂ ਕਰ ਦਿੱਤਾ। ਇਹ ਲਗਭਗ ਪੱਚੀ ਸਾਲ ਹੋ ਗਏ ਫਰੀ ਫਰੀ ਬੱਸਾਂ ਲਗਭਗ ਆ ਰਹੀ ਉਸ ਤਰੀਕੇ ਨਾਲ।
ਮਤਲਬ ਇਹ ਪੱਚੀ ਸਾਲ ਤੋਂ, ਵਾਹ ਜੀ ਵਾਹ। ਆ ਰਣਜੀਤ ਸਿੰਘ ਉਹਨਾਂ ਦੀ ਜਾਣੀ ਬਹੁਤ ਵੱਡੀ ਸੇਵਾ ਆ ਫਿਰ, ਹਨਾ?
ਬਹੁਤ ਬਹੁਤ ਵੱਡੀ ਸੇਵਾ ਜੀ।
ਕਿਉਂਕਿ ਉਹਨਾਂ ਦੇ ਜਿਹੜਾ ਮਨ, ਉਹ ਬਚਪਨ ਵੇਲੇ ਦੀ ਉਹਨਾਂ ਦੇ ਮਨ ਵਿੱਚ ਗੱਲ ਸੀਗੀ ਫਿਰ ਬਾਬਾ ਪੌਣਾਹਾਰੀ ਜੀ ਮੇਰੇ ਤੇ ਕਿਰਪਾ ਕਰਨਗੇ ਤੇ ਮੈਂ ਜਿਹੜਾ ਕੋਈ ਸੰਗਤ ਜਿਹੜੀ ਬਿਨਾਂ ਪੈਸੇ ਤੋਂ ਦਰਸ਼ਨ ਕਰਨੇ ਤੋਂ ਨਹੀਂ ਰਹੂਗੀ।
ਮਨ ਵਿੱਚ ਮਨ ਵਿੱਚ ਬਸਣ ਦੀ ਗੱਲ, ਕਿਰਪਾ ਕਰਨਗੇ, ਨਹੀਂ ਰਹੂਗੀ। ਬਿਲਕੁਲ, ਉਹਨਾਂ ਦੇ ਮਨ 'ਚ ਬਹੁਤ ਵੱਡਾ ਸੰਕਲਪ ਸੀ ਉਹਨਾਂ ਦਾ।
ਤੋ ਇਹ ਉਹਨਾਂ ਦਾ ਬਹੁਤ ਉਪਰਾਲਾ ਜੀ। ਤੁਸੀਂ ਸਾਡੀ ਨਵੀਂ ਪੀੜ੍ਹੀ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂਜੀ, ਹਾਂ ਬਿਲਕੁਲ ਜੀ, thank you, thank.
ਸਾਡੇ ਨਾਲ ਰੋਜ਼ਾ ਲੱਖ ਦਾਤਾ ਪੀਰ ਪਿੰਡ ਰੱਕੜਾ ਢਾਹਾ ਦੇ ਮੁੱਖ ਸੇਵਾਦਾਰ ਬਖਤਾਵਰ ਸਿੰਘ ਜੀ ਜੁੜੇ ਨੇ, ਇਹਨਾਂ ਦੇ ਨਾਲ ਗੱਲਬਾਤ।
ਜੈਕਾਰਾ ਪੌਣਾਹਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਮੈਂ ਤਾਂ ਪਹਿਲਾਂ ਹੀ ਵਿਆਖਿਆ ਕਰਾਂਗਾ ਕਿ ਸ- ਜਦੋਂ ਵੀ ਮੈਂ ਮੈਂ ਨੜਿਨਵੇਂ ਵਿੱਚ ਦੁਬਈ ਤੋਂ ਆਇਆ ਸੀ, ਉਹ ਤੋਂ ਬਾਅਦ ਮੈਂ ਤਕਰੀਬਨ ਸੋਲਾਂ ਸਤਾਰਾਂ ਅਠਾਰਾਂ ਸਾਲ ਹੋ ਗਏ ਸੇਵਾ ਕਰਦੇ ਨੂੰ, ਤੇ ਨਗਰ ਦੇ ਸਹਿਯੋਗ ਨਾਲ ਸਤਾਈ ਅਠਾਈ ਲੱਖ ਰੁਪਈਆ ਦਰਬਾਰ ਤੇ ਲਾ ਦਿੱਤਾ ਹੈ।
ਅੱਛਾ ਜੀ। ਅੱਛਾ ਜੀ। ਇਹ ਤੁਹਾਨੂੰ ਲਗਨ ਕਿੱਦਾਂ ਲੱਗੀ ਜੀ?
ਇਹ ਸਮਾਨ ਬਸ ਉਹਨਾਂ ਦੀ ਰਹਿਮਤ ਕੁਦਰਤੀ, ਸਾਨੂੰ ਕੋਈ ਲ- ਲਗਨ ਦਾ ਨਹੀਂ ਹੈ, ਕੁਦਰਤੀ ਸਾਡੇ ਦਿਲ 'ਚ ਆ ਗਿਆ ਵੀ ਅਸੀਂ ਇਹਨਾਂ ਦੀ ਸੇਵਾ ਕਰਨੀ ਹੈ।
ਅੱਛਾ ਜੀ। ਅੱਛਾ ਜੀ, ਵਾਹ ਜੀ ਵਾਹ।
ਮੈਂ ਵੀ ਜਿੰਨੀ ਹੋ ਗਏ ਤਨ ਮਨ ਨਾਲ ਸੇਵਾ ਕਰ ਰਹੇ ਹਾਂ ਉਹ, ਔਰ ਨਗਰ ਦੇ ਸਹਿਯੋਗ ਨਾਲ ਕਰ ਰਹੇ ਹਾਂ।
ਠੀਕ ਹੈ। ਸਹਿਯੋਗ ਨਾਲ।
ਅਸੀਂ ਇਕੱਲੇ ਨਹੀਂ ਨਹੀਂ ਅਸੀਂ ਇਕੱਲੇ ਨਹੀਂ ਕਰ ਰਹੇ।
ਠੀਕ ਹੈ ਜੀ।
ਸਾਨੂੰ ਉਹਨਾਂ ਦਾ ਦੋ ਟ ਬਹੁਤ ਕੁਝ ਦਿੱਤਾ ਵਾ, ਉਹ ਦਿੱਤਾ ਵਾ ਵੀ ਆ ਕੋਈ ਲੁਕੋ ਕੇ ਰੱਖਿਆ ਨਹੀਂ ਹੈਗਾ।
ਪਰਮਾਤਮਾ ਨੇ ਤੁਹਾਨੂੰ ਅੱਗੇ ਲਾਇਆ। ਹਾਂ, ਨਹੀਂ ਠੀਕ ਹੈ, ਠੀਕ ਹੈ।
ਮੈਂ ਸਵੇਰੇ ਪੰਜ ਵਜੇ ਜਾਂਦਾ ਦਰਬਾਰ ਦੇ ਵਿੱਚ, ਉੱਧਰੋਂ ਸ਼ਾਮ ਨੂੰ ਦਰਬਾਰ 'ਚ ਆਉਂਦਾ।
ਅੱਛਾ ਜੀ। ਠੀਕ ਹੈ ਜੀ।
ਸਵੇਰ ਨੂੰ ਧੂਪ ਬੱਤੀ ਕਰੀਦੀ ਹੈ, ਸ਼ਾਮ ਨੂੰ ਧੂਪ ਬੱਤੀ ਕਰੀਦੀ ਹੈ। ਉਹਨਾਂ ਦੇ ਦਰਬਾਰ 'ਤੇ ਬਹੁਤ ਬਹੁਤ ਰਹਿਮਤਾਂ ਹੈ।
ਠੀਕ ਹੈ ਜੀ।
ਮੈਂ ਤਾਂ ਕਹਿੰਦਾ ਫਿਰ ਉਸ ਤੋਂ ਬਾਅਦ ਮੈਂ ਅਸੀਂ ਦੋ ਤਿੰਨ ਵਾਰੀ ਟਰੱਕ ਬਾਬਾ ਸਿੱਧ ਬਾਲਕ ਨਾਥ ਦੇ ਜਗ੍ਹਾ 'ਤੇ ਤਿੰਨ ਵਾਰੀ ਟਰੱਕ 'ਤੇ ਆਇਆ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਉਹ ਤੋਂ ਮੇਰੀ ਲਗਨ ਲੱਗ ਚੁੱਕੀ ਸੀਗੀ।
ਅੱਛਾ ਜੀ।
ਉਹ ਤੋਂ ਬਾਅਦ ਮੇਰਾ ਸੰਗਤ ਨਾਲ ਪਿਆਰ ਹੋ ਗਿਆ, ਬਾਬਾ ਭਗਤ ਜੀ ਨਾਲ ਪਿਆਰ ਹੋ ਗਿਆ, ਬਾਬਾ ਸਿੱਧ ਬਾਲਕ ਨਾਲ ਪਿਆਰ ਹੋ ਗਿਆ।
ਵਾਹ ਜੀ ਵਾਹ। ਅੱਛਾ ਜੀ। ਵਾਹ ਜੀ ਵਾਹ, ਕਿਆ ਬਾਤ।
ਅਤੇ ਬਾਕੀ ਹੁਣ ਮੈਨੂੰ ਸੱਤ ਅੱਠ ਸਾਲ ਹੋ ਗਏ ਬੱਸਾਂ ਦੇ ਵਿੱਚ ਆ ਰਹੇ ਨੂੰ।
ਠੀਕ ਹੈ ਜੀ।
ਬਹੁਤ ਸਤਿਕਾਰ ਮਿਲਿਆ, ਬਹੁਤ ਪ੍ਰੇਮ ਮਿਲਿਆ ਨਾਲ ਸੰਗਤ ਦਾ ਮਿਲਿਆ, ਬਹੁਤ ਬਾਬਾ ਜੀ ਦਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਬਖਤਾਵਰ ਸਿੰਘ ਜੀ, ਜਿਹੜੇ ਮੁੱਖ ਸੇਵਾਦਾਰ ਰੋਜ਼ਾ ਲੱਖ ਦਾਤਾ ਪੀਰ ਲਾਲਾਂ ਵਾਲਾ, ਪਿੰਡ ਰਕੜਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।